ਨਕਸ਼ਾ ਹੈਗਾ ਕੈਨੇਡਾ ਦੇ ਵਿੱਚੋਂ ਬਣ ਕੇ ਆਏਗਾ ਤੇ ਬਿਨਾਂ ਕਾਰਪੋਰਚ ਤੋਂ, ਬਿਨਾਂ ਡਰਾਇੰਗ ਰੂਮ ਤੋਂ, ਬਿਨਾਂ ਪੌੜੀਆਂ ਤੋਂ। ਦੇਖੋ ਵੀ ਤੁਸੀਂ, ਬਾਕੀ ਤੁਹਾਡਾ ਤਜਰਬਾ ਹੋ ਗਿਆ ਵੀ ਜਿਹੜੇ ਕੈਨੇਡਾ ਵਾਲੇ ਨਕਸ਼ੇ ਨੇ ਮਤਲਬ ਤੁਸੀਂ ਬਣਾ ਰਹੇ ਹੋ ਪੰਜਾਬ ਦੇ ਵਿੱਚ।
ਹਾਂਜੀ ਹਾਂ ਹਾਂਜੀ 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 ਹਾਂਜੀ। ਜਿੰਨੀ ਵੀ ਕੰਧਾਂ ਨੇ ਇਹਦੇ ਵਿੱਚ ਜੀ, ਕੋਈ ਚਾਰ ਇੰਚੀ ਕੰਧ ਨਹੀਂ ਹੈਗੀ ਜੀ।
ਠੀਕ ਹੈ ਜੀ। ਤਾਂ ਜਦੋਂ ਆਪਾਂ ਅੰਦਰੋਂ ਐਂਟਰੀ ਕੀਤੀ ਹੈ, ਦਰਵਾਜ਼ਾ ਸੋਹਣਾ ਵੀ ਬਹੁਤ ਲੱਗ ਰਿਹਾ ਹੈਗਾ, ਹਨਾ ਜੀ?
ਸੋਹਣਾ ਲੱਗਦਾ। ਹਾਂਜੀ ਹਾਂਜੀ
ਵੀ ਜਿਹੜੇ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਤਿੰਨ ਇੱਕ ਦੇ ਮਸਾਲੇ ਦੇ ਵਿੱਚ ਲੱਗਿਆ ਇਹ, ਫਿਰ ਇਹਦੀ ਮਜ਼ਬੂਤੀ ਵੀ ਪੂਰੀ ਜਮਾ ਫੁੱਲ ਮਜ਼ਬੂਤੀ ਹੈ ਨੇ।
ਹਾਂਜੀ ਹਾਂਜੀ ਹਾਂਜੀ। ਪੌਣਾ ਇੰਚ ਦਾ ਇਹ ਮੋਟਾ ਜੀ, ਇਹ ਕੁੱਲੂ ਪੱਥਰ ਵੱਜਦਾ ਜੀ।
ਅੱਛਾ ਜੀ, ਕੁੱਲੂ ਪੱਥਰ। ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਸੀਗੇ ਪਿੰਡ ਚੰਗਾਲੀ ਵਾਲਾ, ਜ਼ਿਲ੍ਹਾ ਸੰਗਰੂਰ ਦੇ ਵਿੱਚ, ਨੇੜੇ ਲਹਿਰਾ ਗਾਗਾ ਸ਼ਹਿਰ। ਜਿਵੇਂ ਤੁਸੀਂ ਮੇਰੀ ਬੈਕ ਸਾਈਡ ਦੇ ਉੱਪਰ ਜਿਹੜੀ ਕੋਠੀ ਦੇਖ ਰਹੇ ਹੋ, ਇਹਦਾ ਨਕਸ਼ਾ ਜਿਹੜਾ ਹੈਗਾ ਹੈਗਾ ਕੈਨੇਡਾ ਤੋਂ ਬਣ ਕੇ ਆਇਆ ਹੈਗਾ। ਤੇ ਆਪਣੇ ਨਾਲ ਠੇਕੇਦਾਰ ਜੀ ਨੇ ਜਿਨ੍ਹਾਂ ਨੇ ਇਹ ਕੋਠੀ ਬਣਾਈ ਹੈ, ਉਹ ਵੀ ਆਪਣੇ ਨਾਲ ਨੇ। ਇਸ ਕੋਠੀ ਦੇ ਵਿੱਚ ਕੀ ਕੁਛ ਨਵਾਂ ਰਹਿਣ ਵਾਲਾ ਹੈ, ਕਿੱਥੇ ਕਿੱਥੇ ਕੀ ਕੀ ਬਣਿਆ ਹੋਇਆ ਹੈਗਾ, ਤੇ ਉਹ ਸਾਰੀ ਜਾਣਕਾਰੀ ਜਿਹੜੀ ਉਹ ਆਪਾਂ ਠੇਕੇਦਾਰੀਆਂ ਤੋਂ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਬਾਈ ਜੀ ਪੇਜ ਤੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਤੇ ਬਾਈ ਜੀ, ਕੋਠੀ ਦੇ ਵਿੱਚ ਇਹਦੇ ਵਿੱਚ ਨਵਾਂ ਕੀ ਕੁਛ ਰਹਿਣ ਵਾਲਾ ਹੈਗਾ? ਜਿਵੇਂ ਤੁਸੀਂ ਦੱਸ ਰਹੇ ਹੋ ਵੀ ਨਕਸ਼ਾ ਜਿਹੜਾ ਇਹਦਾ ਕਿ ਕੈਨੇਡਾ ਦੇ ਵਿੱਚੋਂ ਬਣ ਕੇ ਆਇਆ ਹੈਗਾ।
ਹਾਂਜੀ ਹਾਂਜੀ, ਕੈਨੇਡਾ ਤੋਂ।
ਹਾਂਜੀ,
ਇਹਦੇ ਚ ਇੱਕ ਤਾਂ ਦੇਖੋ ਜੀ, ਜਿਹੜਾ ਕਾਰ ਪੋਰਚ ਹੁੰਦਾ ਆਪਣਾ, ਉਹ ਇਹਦੇ ਵਿੱਚ ਨਹੀਂ ਹੈਗੇ ਜੀ, ਉਹ ਅਲੱਗ ਹੈ ਜੀ, ਬਿਨਾਂ ਕਾਰ ਪੋਰਚ ਤੋਂ ਹੀ।
ਠੀਕ ਹੈ ਜੀ। ਬਿਨਾਂ ਕਾਰਪੋਰਚ ਤੋਂ ਕੋਠੀ ਹੈ ਇਹ। ਅੱਛਾ,
ਕਿ ਇਹਦੇ ਵਿੱਚ ਹੀ ਡਰਾਇੰਗ ਰੂਮ ਨਹੀਂ ਜੀ, ਇਹ ਵੀ ਇਹ 'ਚ ਹੈਗੇ ਵੀ ਅਲੱਗ ਤੋਂ ਬਣਿਆ ਹੋਇਆ ਜੀ ਉਹ।
ਡਰਾਇੰਗ ਰੂਮ ਵੀ ਹੈ ਨਹੀਂਗਾ? ਅੱਛਾ ਜੀ, ਅੱਛਾ, ਅਲੱਗ ਤੋਂ ਬਣੇ ਹੋਏ ਨੇ, ਸੈਪਰੇਟ ਨੇ, ਵਿੱਚ ਨਹੀਂ ਇਹਦੇ ਹੈਗੇ, ਜੁਆਇੰਟ ਨਹੀਂ ਕੀਤੇ ਹੋਏ, ਅਲੱਗ ਤੋਂ ਬਣੇ ਹੋਏ ਆ।
ਹਾਂਜੀ ਹਾਂਜੀ। ਨਹੀਂ ਜੀ, ਵਿੱਚ ਨਹੀਂ ਹੈਗੇ, ਨਾ ਜੀ ਨਾ, ਅਲੱਗ ਤੋਂ ਹੀ।
ਤੇ ਜਿਵੇਂ ਆਪਾਂ ਆਹ ਦੇਖ ਰਹੇ ਹਾਂ ਸਾਹਮਣੇ ਇਸ ਪਾਸੇ, ਇਹ ਕਾਰਪੋਰਚ ਆ ਗਿਆ।
ਹਾਂ, ਇਹ ਕਾਰ ਪੋਰਚ ਆ ਗਿਆ ਆਪਣਾ, ਪੂਰਾ ਖੁੱਲਾ ਡੁੱਲਾ ਜੀ।
ਕਾਰਪੋਰਚ, ਹਾਂ, ਆਪਾਂ ਜਿਵੇਂ ਦੇਖ ਸਕਦੇ ਹਾਂ ਵੀ ਦੋ ਗੱਡੀਆਂ ਇਹਦੇ ਵਿੱਚ, ਵੱਡੀਆਂ ਗੱਡੀਆਂ ਵੱਡੀਆਂ ਗੱਡੀਆਂ ਪੂਰੀ ਆਰਾਮਦਾਰੀ ਦੇ ਨਾਲ ਮੈਨੂੰ ਲੱਗਦਾ ਇਹਦੇ ਵਿੱਚ ਲੱਗ ਸਕਦੇ ਨੇ, ਹਨਾ, ਕੋਈ ਦਿੱਕਤ ਨਹੀਂ ਹੈਗੀ।
ਹਾਂਜੀ ਹਾਂ, ਦੋ ਤਿੰਨ ਗੱਡੀਆਂ ਖੜਦੀਆਂ ਨੇ ਆਰਾਮਦਾਰੀ ਨਾਲ। ਹਾਂਜੀ ਹਾਂਜੀ ਹਾਂਜੀ
ਅੱਛਾ, ਕਾਰਪੋਰਚ ਬਾਹਰਲੇ ਪਾਸੇ ਹੈਗਾ, ਬਿਨਾਂ ਕਾਰਪੋਰਚ ਤੋਂ ਤੇ ਬਿਨਾਂ ਡਰਾਇੰਗ ਰੂਮ ਤੋਂ, ਬਿਨਾਂ ਡਰਾਇੰਗ ਰੂਮ ਤੋਂ ਕੋਠੀ ਹੈ।
ਹਾਂਜੀ, ਬਿਨਾਂ ਕਾਰ ਪੋਰਚ, ਬਿਨਾਂ ਡਰਾਇੰਗ ਰੂਮ ਤੋਂ ਹੀ। ਹਾਂਜੀ,
ਤੇ ਜਿਹੜਾ ਆਪਾਂ ਇਸ ਪਾਸੇ ਦੇਖ ਰਹੇ ਹਾਂ ਜੀ, ਇਹ ਕੀ ਚੀਜ਼ ਆ ਗਈ?
ਇਹ ਲਾ ਲਓ ਵੀਰ ਜੀ ਵੀ ਜਿਵੇਂ ਕੈਨੇਡਾ ਦੇ ਵਿੱਚ ਅੱਗ ਸੇਕਣ ਵਾਸਤੇ ਹੁੰਦਾ ਜੀ, ਇਹ ਉਹ ਚੀਜ਼ ਬਣਵਾਈ ਹੈਗੀ।
ਹਾਂਜੀ, ਅੱਛਾ ਜੀ, ਅੱਛਾ ਜੀ,
ਇਹ ਵੀ ਉੱਥੋਂ ਕੈਨੇਡਾ ਤੋਂ ਆਏ ਸੀਗਾ, ਆਪਾਂ ਬਣਾਇਆ ਆਪਾਂ ਉਰੇ।
ਅੱਛਾ ਜੀ। ਮਤਲਬ ਪੰਜਾਬ ਦੇ ਵਿੱਚ ਵੀ ਕੈਨੇਡਾ ਬਣਾ ਰੱਖਿਆ, ਉੱਥੇ ਵਾਲੇ ਜਿਹੜੇ ਸਾਰੇ ਰੂਲ ਇੱਥੇ ਫੋਲੋ ਕਰਾ ਰੱਖੇ ਆ ਪੰਜਾਬੀਆਂ ਨੂੰ।
ਹਾਂਜੀ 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 ਹਾਂਜੀ। ਇਹ ਜਿਵੇਂ ਲਾ ਲਓ ਲੋਹੜੀ ਹੈਗੀ, ਜਾਂ ਹੁਣ ਕਈ ਵਾਰੀ ਜਿਵੇਂ ਜਨਵਰੀ ਫਰਵਰੀ ਚ ਲਾ ਲਓ, ਦਸੰਬਰ ਚ ਲਾ ਲਓ, ਪੂਰੀ ਠੰਡ ਹੁੰਦੀ ਆ, ਉਦੋਂ ਲਾ ਲਓ ਉਰੇ ਅੱਗ ਸੇਕ ਕੇ ਜਿਵੇਂ ਮਰਜ਼ੀ ਬੰਦਾ ਸੇਕੀ ਚੱਲੇ ਬੈਠ ਕੇ।
ਹਾਂਜੀ, ਠੀਕ ਹੈ। ਹੂੰ ਹੂੰ ਪੂਰੀ ਠੰਡ ਹੁੰਦੀ ਹੈ ਸਿਆਲ ਦੇ ਵਿੱਚ। ਠੀਕ ਹੈ।
ਹਾਂਜੀ, ਇਹਦਾ ਬੈਕ ਸਾਈਡ ਤੇ।
ਇਹਦਾ ਧੂੰਏਂ ਦਾ ਕਿੱਧਰਲੇ ਪਾਸੇ ਰੱਖਿਆ ਸਿਸਟਮ ਜੀ? ਅੱਛਾ, ਧੂੰਏਂ ਦਾ ਇਹਦਾ ਬੈਕ ਸਾਈਡ ਤੇ ਰੱਖਤਾ, ਇਸ ਪਾਸੇ ਦੀ ਅੱਗ ਬਾਲ ਕੇ ਆਪਾਂ ਰੱਖ ਸਕਦੇ ਹਾਂ।
ਹਾਂਜੀ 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 ਹਾਂ, ਉਰੇ ਚਾਰ ਪੰਜ ਕੁਰਸੀਆਂ ਲਾ ਕੇ ਸੇਕਣ ਵਾਸਤੇ।
ਠੀਕ ਹੈ ਜੀ, ਓਕੇ। ਤੇ ਜਿਵੇਂ ਆਪਾਂ ਬਿਨਾਂ ਡਰਾਇੰਗ ਰੂਮ ਤੋਂ ਗੱਲ ਕਰ ਰਹੇ ਸੀਗੇ, ਫਿਰ ਇਸ ਪਾਸੇ ਡਰਾਇੰਗ ਰੂਮ ਆ ਗਿਆ ਜੀ?
ਹਾਂਜੀ, ਇਹ ਡਰਾਇੰਗ ਰੂਮ ਆ ਗਿਆ ਇੱਧਰਲੀ ਸਾਈਡ ਹੀ।
ਅੱਛਾ ਜੀ,
ਹਾਂਜੀ, ਪੂਰਾ ਖੁੱਲਾ ਡੁੱਲਾ ਵੀ ਜੀ।
ਹਾਂ, ਆਪਾਂ ਦੇਖ ਰਹੇ ਹਾਂ ਵੀ ਜਿਵੇਂ ਇਹ ਪੂਰਾ ਖੁੱਲ੍ਹਾ ਹੈਗਾ ਤੇ ਮੂਹਰਲੇ ਪਾਸੇ ਬਰਾਂਡਾ ਵੀ ਆ ਗਿਆ, ਬੈਕ ਤੇ ਮੈਨੂੰ ਲੱਗਦਾ ਕਮਰਾ ਤੇ ਟਾਇਲਟ।
ਹਾਂਜੀ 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 ਹਾਂ।
ਅੱਛਾ ਜੀ, ਠੀਕ ਹੈ ਜੀ।
ਬਾਕੀ ਕੁਛ ਇਹ ਮੌਕੇ ਦੇ ਸਰਪੰਚ ਸਾਹਿਬ ਨੇ ਪਿੰਡ ਦੇ।
ਅੱਛਾ ਜੀ, ਅੱਛਾ, ਪਿੰਡ ਦੇ ਸਰਪੰਚ ਨੇ ਮੌਕੇ ਤੇ।
ਹਾਂਜੀ, ਉਹਦੇ ਕਰਕੇ ਇਹਨਾਂ ਨੂੰ ਫੇਰ ਵੀ ਵਰਤੋਂ ਚ ਪੂਰਾ ਮਤਲਬ ਦੇ ਰਿਹਾ ਕੰਮ।
ਠੀਕ ਹੈ, ਮਤਲਬ ਲੋਕ ਸੁਬਾਹ ਸ਼ਾਮ ਜਿਵੇਂ ਲਾ ਲਓ ਵੀ ਕੰਮਾਂ ਕਾਰਾਂ ਵਾਲੇ ਆਉਂਦੇ ਆ, ਕੰਮ ਕਰਨ ਨਿਬੇੜਦੇ ਆ ਰੌਲੇ ਰੱਪੇ ਜੋ ਵੀ, ਚਲੋ ਪਿੰਡਾਂ ਦੇ ਆਪਣੇ ਹੁੰਦੇ ਆ, ਹਨਾ?
ਹਾਂਜੀ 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 ਹਾਂਜੀ।
ਤੇ ਬਾਹਰਲੇ ਪਾਸੇ ਤੁਸੀਂ ਇਹਦੇ ਵਿੱਚ ਚਾਰ ਵਿੰਡੋਆਂ ਛੱਡ ਰੱਖੀਆਂ ਨੇ, ਬਹੁਤ ਸੋਹਣੀਆਂ ਲੱਗ ਰਹੀਆਂ ਨੇ।
ਹਾਂਜੀ ਹਾਂਜੀ।
ਤੇ ਜਿਹੜਾ ਤੁਸੀਂ ਆਹ ਟਾਇਲ ਵਰਕ ਕੀਤਾ ਜਾਂ ਪੱਥਰ ਲਾਇਆ, ਕੀ ਚੀਜ਼ ਬੋਲਦੇ ਆ ਜਿਹਨੂੰ, ਕੀ ਇਹ?
ਇਹ ਪੱਥਰ ਹੈ ਜੀ।
ਅੱਛਾ ਜੀ।
ਇਹ ਟਾਇਲ ਨਾਲੋਂ ਤਾਂ ਬਹੁਤ ਜ਼ਿਆਦਾ ਮਜ਼ਬੂਤ ਹੈ ਜੀ।
ਅੱਛਾ ਜੀ।
ਇਹ ਅੱਧਾ ਇੰਚ ਪੌਣਾ ਇੰਚ ਦਾ ਇਹ ਮੋਟਾ ਜੀ।
ਅੱਛਾ ਜੀ।
ਇਹ ਕੁੱਲੂ ਪੱਥਰ ਵੱਜਦਾ ਜੀ।
ਕੁੱਲੂ ਪੱਥਰ।
ਹਾਂਜੀ।
ਇਹ ਮੈਨੂੰ ਲੱਗਦਾ ਵੀ ਸਪੈਸ਼ਲੀ ਬਣਿਆ ਹੋਇਆ ਇਹ ਚੀਜ਼ ਵਾਸਤੇ, ਮਜ਼ਬੂਤੀ ਵਾਸਤੇ।
ਸਪੈਸ਼ਲ, ਹਾਂਜੀ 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 ਹਾਂਜੀ।
ਮੈਂ ਬਾਹਰੋਂ ਸ਼ੋਰਾ ਸਲਾਬ ਕਈ ਵਾਰੀ ਆਉਂਦਾ ਹੈਗਾ, ਉਹ ਚੀਜ਼ ਨਹੀਂ ਮੰਨ ਲਓ ਆਉਣ ਦਿੰਦਾ।
ਇਹਦਾ ਬਹੁਤ ਕੰਮ ਬਹੁਤ ਹੈਵੀ। ਨੰਬਰ ਇਹ ਦੋ ਤੇ ਜੀ।
ਹਾਂਜੀ।
ਇਹ ਅਸੀਂ ਲਾਇਆ ਵੀ ਤਿੰਨ ਇੱਕ ਦੇ ਮਸਾਲੇ ਚ ਜੀ, ਕੋਈ ਡੈਸ ਡੈਸ ਵਿੱਚ ਨਹੀਂ ਲਾਇਆ ਜੀ, ਕੋਈ ਨਿਰਾ ਕਲੇ ਸੀਮੈਂਟ 'ਚ ਨਹੀਂ ਲਾਇਆ, ਤਿੰਨ ਇੱਕ ਦੇ ਮਸਾਲੇ 'ਚ ਲਾਇਆ ਜੀ।
ਤਿੰਨ ਇੱਕ ਦੇ ਮਸਾਲੇ ਦੇ। ਅੱਛਾ ਜੀ। ਫਿਰ ਜਿਹੜੇ ਹਿਸਾਬ, ਠੀਕ ਹੈ, ਵੀ ਜਿਹੜੇ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਤਿੰਨ ਇੱਕ ਦੇ ਮਸਾਲੇ ਦੇ ਵਿੱਚ ਲੱਗਿਆ ਇਹ, ਫਿਰ ਇਹਦੀ ਮਜ਼ਬੂਤੀ ਵੀ ਪੂਰੀ ਜਮਾ ਫੁੱਲ ਮਜ਼ਬੂਤੀ ਹੋਣੀ, ਹਨਾ ਜੀ?
ਹਾਂਜੀ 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 ਹਾਂਜੀ। ਤਕਰੀਬਨ ਇਹਨੂੰ ਤਿੰਨ ਚਾਰ ਸਾਲ ਹੋ ਗਏ ਲੱਗੇ ਨੂੰ, ਚਾਰ ਸਾਲ ਹੋ ਗਏ।
ਅੱਛਾ ਜੀ, ਚਾਰ ਸਾਲ ਹੋ ਗਏ, ਮਤਲਬ ਕਿਤੇ ਵੀ ਆਪਾਂ ਦੇਖ ਰਹੇ ਹਾਂ ਵੀ ਕੋਈ ਮਾੜੀ ਜਿਹੀ ਖਰੋਚ ਤੱਕ ਵੀ ਨਹੀਂ ਹੈਗੀ, ਵੀ ਇੱਕ ਜਿਵੇਂ ਟਾਇਲ ਨਹੀਂ ਹੁੰਦੀ, ਟਾਇਲ ਦਾ ਕਈ ਵਾਰੀ ਥੋੜਾ ਟਾਈਮ ਪਾ ਕੇ ਟਾਇਲ ਡਿੱਗ ਪੈਂਦੀ ਹੈ, ਹਨਾ ਜੀ?
ਹਾਂਜੀ। ਹਜੇ ਹਾਂਜੀ ਡਿੱਗ ਪਾਉਂਦੀ ਆ ਜੀ। ਇਹ ਦੇਖ ਲਓ, ਹਜੇ ਕਿਤੋਂ ਵੀ ਇੱਕ ਪੀਸ ਵੀ ਨਹੀਂ ਕਿਤੋਂ ਹੱਲਿਆ ਜੀ।
ਇੱਕ ਪੀਸ ਵੀ ਨਹੀਂ ਹੱਲੇ ਹੈਗਾ, ਸਾਰਾ ਮਤਲਬ ਉਵੇਂ ਦਾ ਉਵੇਂ ਹੀ ਪਿਆ ਹੈਗਾ।
ਨਾ ਜੀ। ਹਾਂਜੀ ਹਾਂਜੀ।
ਅੱਛਾ ਜੀ।
ਰੋਫਨ ਸੀਮੈਂਟ ਦੇ ਵਿੱਚ ਲੱਗਿਆ ਹੋਇਆ ਜੀ।
ਅੱਛਾ, ਰੂਫਨ ਸੀਮੈਂਟ ਦੇ ਵਿੱਚ ਲੱਗਿਆ ਹੋਇਆ।
ਹਾਂਜੀ।
ਓਕੇ। ਤੇ ਜੇ ਆਪਾਂ ਐਂਟਰੀ ਦੀ ਗੱਲ ਕਰੀਏ, ਐਂਟਰੀ ਦੀ ਕਿੰਨੇ ਫੁੱਟ ਦੀ ਰੱਖੀ ਹੈ ਜੀ ਤੁਸੀਂ?
ਐਂਟਰੀ ਇਹ ਦੋ ਫੁੱਟ ਪਿੱਛੇ ਹਟਵੀਂ ਰੱਖੀ, ਇਹਦੀ ਸੇਫਟੀ ਬਹੁਤ ਹੈ ਜੀ।
ਅੱਛਾ, ਦੋ ਫੁੱਟ ਪਿੱਛੇ ਹਟਾ ਕੇ ਇਹ ਆਪਾਂ ਨੇ ਜਿਹੜਾ ਐਂਟਰੀ ਗੇਟ ਆ ਉਹ ਰੱਖ ਲਿਆ।
ਹਾਂਜੀ ਹਾਂਜੀ।
ਠੀਕ ਹੈ। ਇਹਦਾ ਕਾਰਨ ਰੱਖਣ ਦਾ ਪਿੱਛੇ ਜੀ?
ਕਾਰਨ ਤਾਂ ਇਹਦਾ ਇੱਕ ਇਹ ਹੈ ਵੀ ਧੁੱਪ ਤੋਂ ਨੰਬਰ ਇੱਕ, ਦੋ ਤੇ ਹੀ ਲਾ ਲਓ ਮੀਂਹ ਤੋਂ, ਕੋਈ ਕਣੀ ਆ ਮੀਂਹ ਆ, ਦੇਖੋ ਪੱਲੇ ਅਗਲਾ ਮਹਿੰਗੇ ਲਵਾਉਂਦਾ, ਰੰਗ ਪੇਂਟ ਮਹਿੰਗੇ ਕਰਾਉਂਦਾ ਜੀ, ਲੱਕੜ ਦਾ ਮਹਿੰਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂ, ਲੱਕੜ ਦਾ ਕੰਮ ਤਾਂ ਬਹੁਤ ਮਹਿੰਗਾ ਹੁੰਦਾ ਹੈਗਾ।
ਹਾਂਜੀ।
ਹਾਂਜੀ।
ਉਹਦੇ ਉਹਦੇ ਕਾਰਨ ਇਹੀ ਹੈ ਇਹਦਾ ਹੀ ਵੀ ਇਹ ਦੋ ਦੋ ਢਾਈ ਫੁੱਟ ਪਿੱਛੇ ਹਟਵਾਂ।
ਠੀਕ ਹੈ ਜੀ। ਬਾਕੀ ਮੈਨੂੰ ਲੱਗਦਾ ਵੀ ਜਦੋਂ ਆਪਾਂ ਐਂਟਰੀ ਕੀਤੀ ਹੈ, ਸੋਹਣਾ ਵੀ ਬਹੁਤ ਲੱਗ ਰਿਹਾ।
ਹਾਂਜੀ ਹਾਂਜੀ
ਅੰਦਰ ਨੂੰ ਦਰਵਾਜ਼ਾ ਜਿਵੇਂ ਦੋ ਕੁ ਫੁੱਟ ਢਾਈ ਫੁੱਟ ਹੀ ਅੰਦਰ ਨੂੰ ਆਇਆ ਹੋਇਆ ਹੈਗਾ, ਤਾਂ ਜਦੋਂ ਆਪਾਂ ਅੰਦਰੋਂ ਐਂਟਰੀ ਕੀਤੀ ਹੈ, ਦਰਵਾਜ਼ਾ ਸੋਹਣਾ ਵੀ ਬਹੁਤ ਲੱਗ ਰਿਹਾ ਹੈ, ਹਨਾ ਜੀ?
ਹਾਂਜੀ ਹਾਂਜੀ। ਸੋਹਣਾ ਲੱਗਦਾ। ਹਾਂਜੀ ਹਾਂਜੀ।
ਜਦੋਂ ਕੰਪਲੀਟ ਹੋ ਗਿਆ ਇਹ, ਮੈਨੂੰ ਲੱਗਦਾ ਹੋਰ ਵੀ ਇਹਦੀ ਜਿਹੜਾ ਰੰਗ ਹੈਗਾ ਨਿਖਰ ਕੇ ਬਾਹਰ ਆਊਗਾ, ਹਨਾ?
ਇਦੋਂ ਵੀ ਹਾਂ ਹੋਰ, ਹਾਂ, ਇਦੋਂ ਬਾਅਦ ਹੋਰ ਲੁੱਕ ਬਣੂ ਇਹਦੀ।
ਹਾਂਜੀ। ਤੇ ਫਿਲਹਾਲ ਇਹਦੇ ਵਿੱਚ ਕੋਠੀ ਦੇ ਵਿੱਚ ਆਪਾਂ ਨੇ ਕੱਚੇ ਫਰਸ਼ ਪਾ ਕੇ ਛੱਡ ਰੱਖਿਆ ਹੋਇਆ ਹੈ।
ਹਾਂਜੀ ਹਾਂਜੀ। ਹਾਂ, ਇਹਦੇ ਟਾਇਰ ਲੱਗਣੀ ਹੈ ਜੀ।
ਅੱਛਾ ਜੀ।
ਹਾਂਜੀ।
ਇਹ ਖੁੱਲਾ ਜਿਹਾ ਏਰੀਆ ਕਿਵੇਂ ਲੱਗ ਰਿਹਾ ਆਪਾਂ ਨੂੰ ਇੱਥੋਂ ਜ਼ਿਆਦਾ?
ਖੁੱਲਾ ਤਾਂ ਇਹ ਹੈ ਜੀ, ਇਹਦੇ ਵਿੱਚ ਵਰਤਣ ਨੂੰ ਇੱਕ ਤਿੰਨ ਤਾਂ ਬੈੱਡਰੂਮ ਨੇ ਪੂਰੇ ਖੁੱਲੇ ਡੁੱਲੇ ਤਿੰਨ।
ਹਾਂਜੀ। ਠੀਕ ਹੈ ਜੀ। ਨਹੀਂ, ਬੈੱਡਰੂਮ ਤਾਂ ਚਲੋ ਸਾਈਡ ਤੇ ਆ ਗਏ, ਆਪਾਂ ਇਹਦੀ ਗੱਲ ਕਰ ਰਹੇ ਹਾਂ ਜਿਵੇਂ ਇਹ ਲੋਬੀ ਆ ਗਈ, ਤੁਸੀਂ ਕਹਿ ਰਹੇ ਹੋ ਵੀ।
ਹਾਂਜੀ। ਅੱਛਾ, ਲੌਬੀ, ਇਹ ਲੌਬੀ ਤੇ ਕਿਚਨ ਆਪਣੀ ਜਮੀ ਓਪਨ ਹੀ ਆਈ ਦੇਖੋ।
ਅੱਛਾ ਜੀ।
ਹਾਂਜੀ
ਮਤਲਬ ਇਹ ਲੋਬੀ ਵੀ ਆ ਗਈ ਇਸ ਪਾਸੇ ਤੋਂ, ਤੇ ਇਸ ਪਾਸੇ ਜਿਹੜੀ ਕਿਚਨ ਹੈ, ਕਿਚਨ ਓਪਨ ਰਹੂਗੀ।
ਹਾਂਜੀ। ਇਹ ਕਿਚਨ ਆ ਗਈ। ਹਾਂਜੀ ਹਾਂਜੀ। ਇਹਦੇ ਦੋ ਆਹ ਸਾਈਡ ਵੀ ਓਪਨ ਹੈ, ਆਹ ਲੌਬੀ ਇਧਰੋਂ ਵੀ ਓਪਨ ਹੈ।
ਅੱਛਾ, ਠੀਕ ਹੈ ਜੀ। ਉਧਰੋਂ ਵੀ ਓਪਨ ਹੈ, ਤੇ ਇਸ ਕਰਕੇ ਆਪਾਂ ਨੇ ਡਰਾਇੰਗ ਰੂਮ ਤੇ ਕਾਰ ਪੋਰਚ ਤੋਂ ਇਹ ਜਿਹੜੀ ਕੋਠੀ ਹੈ ਉਹ ਤੋਂ ਬਿਨਾਂ ਆ ਰਹੀ ਹੈ ਨਾ ਇਹ।
ਹਾਂਜੀ। ਉਹ ਤੋਂ ਬਿਨਾਂ ਜੀ। ਹਾਂਜੀ।
ਠੀਕ ਹੈ ਜੀ। ਤੇ ਇਧਰ ਸਟਾਰਟਿੰਗ ਦੇ ਵਿੱਚ ਇਹ ਕੀ ਰਿਹਾ ਜੀ?
ਇਹ ਬੈੱਡਰੂਮ ਹੈ
ਅੱਛਾ, ਬੈੱਡਰੂਮ। ਬੈੱਡਰੂਮ ਦੇ ਸਾਈਜ਼ ਵੀ ਕਾਫੀ ਖੁੱਲੇ ਲੱਗ ਰਹੇ ਆ।
ਪੂਰੇ ਖੁੱਲੇ।
ਤੇ ਵਿੰਡੋਆਂ ਜਿਵੇਂ ਆਪਾਂ ਬਾਹਰੋਂ ਹੀ ਗੱਲ ਕਰ ਰਹੇ ਸੀਗੇ ਵੀ ਚਾਰ ਵਿੰਡੋਆਂ ਤਾਂ ਮੂਹਰਲੇ ਪਾਸੇ ਆ ਗਈਆਂ ਤੇ ਬਾਕੀ ਇਸ ਪਾਸੇ ਵੱਡੀ ਵਿੰਡੋ ਆ ਗਈ, ਹਨਾ ਜੀ?
ਆਹ ਵਿੰਡੋਆਂ ਲਾ ਲਓ। ਹਾਂਜੀ ਹਾਂਜੀ ਹਾਂਜੀ। ਹੋਰ ਹੀ ਦੇਖੋ ਕਿੱਡੀ ਵਿੰਡੋ।
ਤੇ ਇੱਕ ਹੋਰ ਤੁਸੀਂ ਕੀ ਗੱਲ ਕਰ ਰਹੇ ਸੀ ਵੀ ਤਿੰਨ ਬੈੱਡਰੂਮ ਨੇ, ਤੇ ਹੋਰ ਨਾਲ ਕੀ ਕਹਿ ਰਹੇ ਸੀ?
ਇਹ ਕੋਠੀ ਦੇ ਵਿੱਚ ਦੇਖੋ ਜੀ, ਤਿੰਨ ਤਾਂ ਬੈੱਡਰੂਮ ਨੇ ਇਕੱਲੇ, ਤਿੰਨਿਆਂ ਦੇ ਨਾਲ ਹੀ ਟਾਇਲਟ ਨੇ, ਬਾਥਰੂਮ ਜਿਹੜੇ ਅਟੈਚ ਨੇ।
ਠੀਕ ਹੈ ਜੀ। ਅੱਛਾ, ਨਾਲ ਅਟੈਚ ਟਾਇਲਟ ਨੇ, ਮਤਲਬ ਇੱਕ ਕਮਰੇ ਵਾਲਾ ਬੰਦਾ ਦੂਜੇ ਕਮਰੇ ਤੱਕ ਜਾਂ ਕੋਈ ਕਾਮਨ ਟਾਇਲਟ ਇਹਦੇ ਵਿੱਚ ਰੱਖਿਆ ਨਹੀਂ ਹੋਇਆ ਵੀ ਬੰਦੇ ਨੂੰ ਇੱਥੋਂ ਉੱਠ ਕੇ ਕਿਸੇ ਪਾਸੇ ਬਾਹਰ ਜਾਣਾ ਪਊਗਾ ਨਾ ਜੀ।
ਹਾਂਜੀ। ਦੂਜੇ ਕਮਰੇ 'ਚ ਨਹੀਂ ਜਾ ਸਕਦਾ। ਨਾ ਜੀ ਨਾ। ਹਾਂਜੀ ਹਾਂਜੀ ਆਹ ਦੇਖੋ, ਆਹ ਬੈੱਡਰੂਮ ਆ ਗਈ, ਇਹਦੇ ਨਾਲ ਆਹੀ ਅਟੈਚ ਹੈ ਜੀ।
ਠੀਕ ਹੈ ਜੀ। ਇਹਦੇ ਨਾਲ ਅਟੈਚ ਟਾਇਲਟ ਆ ਗਿਆ ਤੇ ਨਾਲ ਡਰੈਸਿੰਗ ਦਾ ਏਰੀਆ ਆ ਗਿਆ।
ਹਾਂਜੀ ਹਾਂਜੀ। ਨਾਲ ਹੀ ਡਰੈਸਿੰਗ ਰੂਮ ਹੈ।
ਅੱਛਾ ਅੱਛਾ, ਤਿੰਨੇ ਬੈੱਡਰੂਮਾਂ ਦੇ ਨਾਲ ਇਹੀ ਕੁਝ ਬਣਿਆ ਹੋਇਆ ਜੀ ਸਿਸਟਮ ਸੇਮ?
ਹਾਂਜੀ ਹਾਂਜੀ।
ਤੇ ਸਾਈਜ਼ ਵੀ ਇਹਨਾਂ ਦੇ ਸੇਮ ਹੀ ਰਹੇ ਨੇ ਤਿੰਨਾਂ ਦੇ ਜਾਂ ਵੱਧ ਘੱਟ ਨੇ ਜੀ?
ਹਾਂਜੀ, ਸੇਮ ਹੀ ਸੇਮ।
ਸੇਮ ਹੀ ਨੇ ਸਾਈਜ਼ ਵੀ। ਅੱਛਾ ਜੀ, ਠੀਕ ਹੈ। ਵੈਸੇ ਬਾਹਰੋਂ ਜਿਹੜੇ ਹਿਸਾਬ ਨਾਲ ਕੋਠੀ ਸੋਹਣੀ ਲੱਗ ਰਹੀ ਹੈ ਤੇ ਅੰਦਰੋਂ ਮੈਨੂੰ ਲੱਗਦਾ ਵੀ ਜਦੋਂ ਇਹਦਾ ਇੰਟੀਰੀਅਰ ਦਾ ਕੰਮ ਹੋ ਗਿਆ ਸਾਰਾ, ਅੰਦਰੋਂ ਮੈਨੂੰ ਲੱਗਦਾ ਵੀ ਲੁੱਕ ਤਾਂ ਬਹੁਤ ਜ਼ਿਆਦਾ, ਜਿਵੇਂ ਆਪਾਂ ਦੇਖਦੇ ਹਾਂ ਵੀ ਕੈਨੇਡਾ ਅਮਰੀਕਾ ਦੇ ਵਿੱਚ ਆ ਨਾ, ਫੋਰਨ ਕੰਟਰੀਆਂ ਦੇ ਵਿੱਚ ਦੇਖਦੇ ਹਾਂ ਵੀ ਲਗਜ਼ਰੀ ਲੁੱਕ ਦੇ ਜਿਹੜੇ ਹਾਊਸ ਤਿਆਰ ਕੀਤੇ ਹੁੰਦੇ ਆ, ਵੀ ਉਹ ਚੀਜ਼ ਮੈਨੂੰ ਲੱਗਦਾ ਬਣ ਜੂਗੀ ਪੂਰੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ। ਹਾਂਜੀ ਹਾਂਜੀ ਹਾਂਜੀ। ਹੁਣ ਆ ਇਹਦੀ ਲੌਬੀ ਦੀ ਵਿੰਡੋ ਲਾ ਲਓ ਕਿੱਡੀ,
ਹਾਂਜੀ, ਵਿੰਡੋ ਮੈਨੂੰ ਲੱਗਦਾ ਦਸ ਫੁੱਟ ਦੀ ਹੋਣੀ ਜੀ ਇਹ।
ਇਹ ਦਸ ਬਾਈ ਛੇ ਹੈ ਜੀ।
ਦਸ ਬਾਈ ਛੇ ਹੈ। ਦਸ ਫੁੱਟ ਦੀ ਵਿੰਡੋ ਮੈਨੂੰ ਲੱਗਦਾ ਆਪਣੇ ਪੰਜਾਬ ਵਾਲੇ ਤਾਂ ਲਵਾਉਣ ਤੋਂ ਬਹੁਤ ਗੁਰੇਜ਼ ਕਰਦੇ ਆ ਵੀ ਨਾ ਯਾਰ ਬਾਹਲਾ ਖਰਚਾ ਹੋ ਜੂ ਇਹਦੇ ਨਾਲ ਦਾ, ਹਨਾ ਜੀ, ਵੀ ਐਡੀ ਵੱਡੀ ਵਿੰਡੋ ਤਾਂ ਨਾ, ਐਡੀ ਵੱਡੀ ਵਿੰਡੋ ਨਹੀਂ ਲਵਾਉਣੀ ਹੈਗੀ।
ਹਾਂਜੀ ਹਾਂਜੀ ਹਾਂਜੀ, ਦੇਖੋ। ਹਾਂਜੀ, ਇਹ ਜਦੋਂ ਟਾਇਲ ਵਗੈਰਾ ਲੱਗ ਗਈ ਉਦੋਂ ਦੇਖੋ ਤੁਸੀਂ ਗੱਲ ਬਣਦੀ ਇਹਦੀ।
ਠੀਕ ਹੈ ਜੀ।
ਹਾਂਜੀ
ਮਤਲਬ ਜੇ ਦੇਖਿਆ ਜਾਵੇ ਹੁਣ ਤੱਕ ਦਾ ਜੀ, ਹੁਣ ਤੱਕ ਦਾ ਵੀ ਇਹਨਾਂ ਨੇ ਖਰਚੇ ਵਾਲੇ ਪਾਸੋਂ ਕਿਤੋਂ ਗੁਰੇਜ਼ ਨਹੀਂ ਕਰਿਆ ਹੈਗਾ ਵੀ ਯਾਰ ਘੱਟ ਮਤਲਬ ਮਹਿੰਗਾ ਸਸਤਾ ਜਿਹਾ ਜ਼ਮੀਨ ਲਾ ਦੇ, ਜਿਵੇਂ ਵੀ ਜਿਵੇਂ ਕੋਈ ਵਾਰੀ ਸਮਾਨ ਆਪਾਂ ਨੂੰ ਕੋਈ ਸਸਤਾ ਮਿਲਦਾ ਹੁੰਦਾ ਵੀ ਯਾਰ ਸਸਤਾ ਸਮਾਨ ਲਾ ਦੇ।
ਹਾਂਜੀ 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 ਹਾਂ, ਸਮਾਨ ਇੱਕ ਨੰਬਰ ਲੱਗਿਆ ਜੀ। ਇਹ 'ਚ ਇੱਕ ਹੋਰ ਖਾਸੀਅਤ ਹੈ ਜੀ, ਜਿੰਨੀ ਵੀ ਕੰਧਾਂ ਨੇ ਇਹਦੇ ਵਿੱਚ ਜੀ, ਕੋਈ ਚਾਰ ਇੰਚੀ ਕੰਧ ਨਹੀਂ ਹੈਗੀ ਜੀ।
ਠੀਕ ਹੈ ਜੀ। ਚਾਰ ਇੰਚੀ ਕੋਈ ਨਹੀਂ ਲਵਾਈ।
ਨਾ ਜੀ,
ਨਹੀਂ ਆਪਣੇ ਪੰਜਾਬ 'ਚ ਹੁੰਦਾ ਵੀ ਯਾਰ ਇੱਥੇ ਫਾਇਦਾ ਕਰਦੇ, ਇੱਥੇ ਚਾਰ ਇੰਚੀ ਲਾ ਦੇ, ਹਨਾ।
ਤਾਂ ਇੱਥੇ ਫਾਇਦਾ ਕਰ, ਜਿਵੇਂ ਬਾਥਰੂਮ ਦੇ ਲਾ ਲਓ, ਬੈੱਡਰੂਮ ਤੇ ਬਾਥਰੂਮ ਦੇ ਵਿਚਾਲੇ ਕੰਧ ਹੋਊ ਜੀ, ਆਹ ਕਹਿੰਦਾ ਚਾਰ ਇੰਚੀ ਲਾ ਦਿਓ ਨਾ ਇਹ।
ਹਾਂ, ਉਹ ਮੈਨੂੰ ਲੱਗਦਾ ਤਕਰੀਬਨ ਚਾਰ ਇੰਚੀ ਲੱਗਦੀ ਹੈ ਆਪਣੇ, ਲੱਗਦੀ ਹੈ ਚਾਰ ਇੰਚੀ ਹੈ ਤਕਰੀਬਨ ਤਕਰੀਬਨ।
ਹਾਂਜੀ, ਤਕਰੀਬਨ ਲੱਗਦੀ ਆ, ਪਰ ਇਹਨਾਂ ਨੇ, ਹਾਂ ਜੀ ਲੱਗਦੀ ਹੈ ਜੀ, ਇਹਨਾਂ ਨੇ ਨੌ ਇੰਚੀ ਲਵਾਈਆਂ ਨੇ ਸਾਰੀਆਂ ਤਕਰੀਬਨ।
ਹਾਂ, ਸਾਰੀਆਂ ਕੰਧਾਂ ਨੌ ਇੰਚੀ ਨੇ।
ਹਾਂਜੀ,
ਅੱਛਾ, ਨਿਉ ਕਿੰਨੀ ਕੁ ਪੱਟ ਕੇ ਲਿਆਏ ਤੁਸੀਂ ਇਹਦੀ?
ਇਹਦੀ ਨਿਉ ਹੈਗੀ ਸਵਾ ਛੇ ਫੁੱਟ ਤਾਂ ਆਪਣੀ ਮੇਨ ਫਿਰਨੀ ਤੋਂ ਆਈ, ਛੇ ਫੁੱਟ ਥੱਲੇ ਸੀਗੇ।
ਠੀਕ ਹੈ, ਬਾਰਾਂ ਫੁੱਟ ਨੇ ਹੋ ਗਈ।
ਹਾਂਜੀ, ਚਾਰ ਫੁੱਟ ਦਾ ਇਹ ਸੜਕ ਤੋਂ ਨੀਵਾਂ ਸੀਗਾ ਜੀ, ਦੋ ਫੁੱਟ ਅਸੀਂ ਨਿਉ ਥੱਲੇ ਆਪ ਪੱਟੀ ਸੀਗੀ।
ਅੱਛਾ ਜੀ, ਥੱਲੇ ਲੈ ਗਏ।
ਹਾਂਜੀ, ਬਾਰਾਂ ਫੁੱਟ ਦੀ ਨਿਉ ਮਤਲਬ ਜਿਹੜੀ ਭਰਾਈ ਸੀ ਅਸੀਂ ਨੇ ਘੱਟੋ ਘੱਟ ਇਹਦੇ ਵਿੱਚ ਜੀ ਲਾ ਲਓ ਬਾਰਾਂ ਬਾਰਾਂ ਦਾ ਪਿੱਲਰ ਪਿੱਲਰ ਨਹੀਂ ਆਹ ਝੋਪੜੀ ਵਾਲੇ ਨੇ ਜਿਹੜੀ।
ਅੱਛਾ ਜੀ। ਅੱਛਾ, ਬਾਰਾਂ ਪਿੱਲਰ ਆ ਗਏ, ਬਾਰਾਂ ਪਿੱਲਰ ਆ ਗਏ। ਤੇ ਤੁਸੀਂ ਕਹਿੰਦੇ ਹੋ ਵੀ ਜਿਵੇਂ ਬਾਰਾਂ ਫੁੱਟੇ ਉੱਪਰ ਚੱਕਦੀ ਕੁਰਸੀ ਹੈ ਨਾ, ਹੇਠਲੇ ਪਾਸੋਂ ਜੇ ਆਪਾਂ ਨਿਉਆਂ ਤੋਂ ਗੱਲ ਕਰੀਏ, ਬਾਰਾਂ ਫੁੱਟੇ ਕੁਰਸੀ ਉੱਪਰ ਚੱਕਤੀ, ਫਿਰ ਇਸ ਹਿਸਾਬ ਨਾਲ ਤਾਂ ਉਹੀ ਗੱਲ ਆ ਵੀ ਤੁਸੀਂ ਬੇਸਮੈਂਟ ਜੇ ਫਲੋਰ ਆਪਾਂ ਬਣਾਈਏ ਤਾਂ ਮੈਨੂੰ ਲੱਗਦਾ ਵੀ ਥੱਲੇ ਦੱਬਦਾ ਤੁਸੀਂ ਨੇ ਇੱਕ ਇੱਕ ਫਲੋਰ ਦੇ ਵਿੱਚ, ਹੈ ਨਾ?
ਹਾਂਜੀ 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 ਹਾਂਜੀ, ਬੇਸਮੈਂਟ ਹਾਂ ਥੱਲੇ ਬਣਦਾ ਜੀ ਇੱਕ। ਹਾਂਜੀ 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 ਹਾਂਜੀ, ਝੋਪੜੀ ਲਾ ਲਓ ਇਹਦੀ ਤੁਸੀਂ ਪੰਜਾਹ ਬਾਈ ਬਾਈ ਦੀ ਹੈ ਜੀ, ਤਾਂ ਕਰਕੇ ਅੱਠ ਅੱਠ ਦਸ ਪਿੱਲਰ ਦਾ ਇਕੱਲੇ ਝੋਪੜੀ ਝੋਪੜੀ ਚ ਨਹੀਂ।
ਠੀਕ ਹੈ ਜੀ। ਹਾਂਜੀ। ਅੱਛਾ ਅੱਛਾ, ਝੋਪੜੀ ਨੂੰ ਮੰਨ ਕੇ ਚੱਲੋ ਵੀ ਟਿਕਾਉਣ ਵਾਸਤੇ ਵੀ ਪਿੱਲਰ ਆਪਾਂ ਨੂੰ ਮਜ਼ਬੂਤੀ ਵਾਸਤੇ ਦੇਣੇ ਪੈ ਗਏ ਇਹਦੇ ਵਿੱਚ, ਹੈ ਨਾ ਜੀ?
ਹਾਂਜੀ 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 ਹਾਂਜੀ, ਬਾਕੀ ਆ ਓਪਨ ਏਰੀਏ ਕਰਕੇ
ਠੀਕ ਹੈ ਜੀ, ਓਪਨ ਏਰੀਆ ਕਰਕੇ ਦੇਣੇ ਪੈ ਗਏ। ਠੀਕ ਹੈ ਜੀ ਗੱਲ ਆ। ਤੇ ਜਿਵੇਂ ਆਪਾਂ ਦੱਸ ਰਹੇ ਸੀ ਵੀ ਤਿੰਨ ਬੈੱਡਰੂਮ ਦੇ ਨਾਲ ਅਟੈਚ ਟਾਇਲਟ ਆ ਗਏ, ਹਨਾ?
ਪੌੜੀ ਇਹਦੇ ਅੰਦਰ ਦੀ ਨਹੀਂ ਹੈਗੀ, ਦੇਖੋ ਜੀ, ਪੌੜੀ ਬਾਹਰ ਦੀ ਜਾਊ ਜੀ।
ਅੱਛਾ ਜੀ, ਪੌੜੀ ਉਹ ਕਿਸ ਪਾਸੇ ਚੜ੍ਹਨੀ ਹੈ ਜੀ ਫਿਰ?
ਉਹ ਆਪਣਾ ਜਿਹੜੇ ਪਾਸੇ ਆਪਣਾ ਗੈਲਰੀ ਛੱਡੀ ਹੋਈ ਉਧਰ ਹੀ ਚੜੂ ਜੀ।
ਅੱਛਾ ਜੀ। ਅੱਛਾ, ਉਧਰ ਜਿਹੜੇ ਪਾਸੇ ਮੰਨ ਕੇ ਚੱਲੋ ਵੀ ਜਿਵੇਂ ਇਹਦੇ ਬਾਹਰਲੇ ਪਾਸੇ ਤੁਸੀਂ ਜਗ੍ਹਾ ਛੱਡਤੀ, ਬਾਹਰਲੇ ਪਾਸੋਂ ਹੀ ਚੜ੍ਹਨੀ ਆ ਪੌੜੀ, ਐਂਟਰੀ ਨਾ ਤਾਂ ਅੰਦਰ ਦੀ ਨਾ ਬਾਹਰ ਦੀ, ਇੱਥੋਂ ਦੀ ਸਾਹਮਣੇ ਦੀ।
ਹਾਂਜੀ ਹਾਂਜੀ, ਬਾਹਰਲੇ ਪਾਸੋਂ ਨਾ ਹੋਇਆ। ਹਾਂਜੀ ਹਾਂਜੀ, ਬਾਈ ਇੱਕ ਇੱਕ ਮੇਨ ਗੇਟ ਇੱਕ ਹੀ।
ਅੱਛਾ ਅੱਛਾ, ਜਿਹੜੇ ਤੁਸੀਂ ਬਾਹਰਲੇ ਉਹਦੀ ਗੱਲ ਕਰ ਰਹੇ ਸੀਗੇ, ਉਹਦਾ ਕੋਈ ਟਾਇਲ ਦੇ ਨਾਲੋਂ ਕੋਈ ਫਰਕ ਹੈਗਾ ਰੇਟ ਦਾ, ਕੋਈ ਕਿੰਨਾ ਕੁ ਫਰਕ ਹੈ ਉਹਨਾਂ ਦਾ ਆਪਸ ਦੇ ਵਿੱਚ?
ਹਾਂਜੀ ਹਾਂਜੀ, ਇਹ ਟਾਇਲ ਤਾਂ ਆਪਣਾ ਤਕਰੀਬਨ ਮੰਨ ਕੇ ਚੱਲੋ ਤੀਹ ਪੈਂਤੀ ਰੁਪਏ ਤੋਂ ਸਟਾਰਟਿੰਗ ਤੋਂ ਲੈ ਕੇ ਸੌ ਰੁਪਏ ਹਨਾ ਜੀ।
ਹਾਂ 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 ਹਾਂ, ਤੀਹ ਕੁ ਰੁਪਇਆਂ ਤੋਂ ਲੈ ਕੇ ਤੀਹ ਪੈਂਤੀ ਰੁਪਏ ਬਸ ਇਹੋ ਜਿਹਾ ਕੁਛ ਹੀ ਆਉਂਦਾ।
ਹਾਂਜੀ ਹਾਂਜੀ, ਇਹ ਲਾ ਲਓ ਮੇਰੇ ਖਿਆਲ ਦੇ ਵੀ ਤਕਰੀਬ ਅੱਸੀ ਨੱਬੇ ਰੁਪਏ, ਅੱਸੀ ਤੋਂ ਪਲੱਸ ਇਹ ਪੱਥਰ ਹੈ ਜਿਹੜਾ ਇਹ ਆਪਣਾ ਕੁੱਲੂ ਪੱਥਰ ਵੱਜਦਾ ਜੀ ਇਹ।
ਹਾਂ, ਠੀਕ ਹੈ ਜੀ।
ਇਹ ਲਾ ਲਓ ਅੱਸੀ ਤੋਂ ਪਲੱਸ ਮਿਲਿਆ ਹੋਇਆ ਜੀ।
ਫਿਰ ਇਹਦਾ ਮਤਲਬ ਤਿੰਨ ਗੁਣਾ ਹੋ ਗਿਆ ਜਿਹਦੇ ਨਾਲੋਂ, ਹਨਾ?
ਹਾਂਜੀ ਹਾਂਜੀ, ਇਹਦਾ ਹੈ ਵੀ ਬਹੁਤ ਹੈ ਜੀ।
ਜੇ ਆਪਾਂ ਉਹਨੂੰ ਤੀਹ ਰੁਪਏ ਮੰਨੀਏ ਤਾਂ ਇਹ ਨੱਬੇ ਰੁਪਏ ਹੋਊਗੀ।
ਹਾਂਜੀ ਹਾਂਜੀ ਹਾਂਜੀ
ਫਿਰ ਇਹਦੀ ਮਜ਼ਬੂਤੀ ਵੀ ਉਹੀ ਗੱਲ ਹੈ, ਫਿਰ ਮਜ਼ਬੂਤੀ ਵੀ ਤਾਂ ਆਊਗੀ ਜਦੋਂ ਆਪਾਂ ਨੇ ਤਿੰਨ ਗੁਣਾ ਪੈਸੇ ਲਾਤੇ, ਫਿਰ ਆਪਾਂ ਨੂੰ ਉਸ ਹਿਸਾਬ ਦਾ ਰਿਜ਼ਲਟ ਵੀ ਤਾਂ ਦੇਊਗਾ, ਹਨਾ ਜੀ?
ਹਾਂਜੀ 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 ਹਾਂਜੀ।
ਤੇ ਜਿਵੇਂ ਆਪਾਂ ਝੋਫੜੀ ਦੇਖੀਏ, ਝੋਫੜੀ ਦੇ ਉੱਪਰਲੇ ਪਾਸੇ ਤੁਸੀਂ ਇਹ ਕੀ ਚੀਜ਼ ਲਾਈ ਹੈ?
ਉਹ ਵੀ ਲਾ ਲਓ ਕੁੱਲੂ ਪੱਥਰ ਲੱਗਾ ਉਹ ਵੀ ਜੀ ਇਹਦੇ ਨਾਲ ਦੇ।
ਉਹ ਵੀ ਕੁੱਲੂ ਪੱਥਰ ਲਾਏਗਾ ਤੁਸੀਂ ਨੇ।
ਹਾਂਜੀ, ਇਹ ਵੈਸੇ ਇਹ ਆਪਣਾ ਕਲਰ ਉਹ ਆ, ਉਹਦਾ ਕਲਰ ਬਲੈਕ ਹੈ ਜੀ।
ਠੀਕ ਹੈ ਜੀ। ਉਹਦਾ ਬਲੈਕ ਹੈਗਾ ਕਲਰ।
ਹਾਂਜੀ, ਉਹਦੇ ਨਾਲ ਇੱਕ ਆਪਣਾ ਜੋ ਲਾਨੇ ਲਾਈ ਆ ਜੀ, ਇਹਦੇ ਇੱਕ ਲੋਕੜ ਜਿਹਾ ਵੱਜਦਾ ਗਾ, ਉਹਦੇ ਨਾਲ ਸ਼ਾਈਨਿੰਗ ਬਹੁਤ ਪੈਂਦੀ ਇਹਦੀ।
ਹਾਂਜੀ, ਠੀਕ ਹੈ। ਮਤਲਬ ਹਜੇ ਥੋੜਾ ਮੋਟਾ ਕੰਮ ਪੈਂਡਿੰਗ ਹੈ ਇਹਦਾ, ਅਧੂਰਾ ਹੈਗਾ।
ਅਧੂਰਾ ਹਜੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਇਸ ਪਾਸੇ ਚਿਮਨੀ ਆ ਗਈ ਹੈ।
ਤੇ ਇਹ ਚਿਮਨੀ ਆ ਗਈ ਦੇਖੋ, ਜਿਵੇਂ ਆਪਣੇ ਫੋਰਨ ਕੰਟਰੀਆਂ ਦੇ ਵਿੱਚ ਚਿਮਨੀਆਂ ਇਹਦੇ ਨਾਲ ਦੀਆਂ ਬਣਦੀਆਂ ਜੀ।
ਅੱਛਾ ਜੀ। ਹਾਂ, ਆਪਾਂ ਦੇਖਦੇ ਹਾਂ ਵੀ ਇਸ ਹਿਸਾਬ ਨਾਲ ਬਣੀ ਹੁੰਦੀ ਹੈ। ਹਾਂ
ਆਪਣੇ ਤਕਰੀਬ ਕਿਸੇ ਦੀ ਹੋਊਗੀ, ਮੈਂ ਤਾਂ ਕਹਿੰਦਾ ਆਪਣੇ ਇੱਥੇ ਬਣ- ਬਣਾਈ ਹੈ ਇਹ।
ਹਾਂ, ਕਿਉਂ? ਹਾਂ ਹਾਂ,
ਤੇ ਜੇ ਆਪਣੇ ਹੁੰਦੀਆਂ ਵੀ ਨੇ ਤਾਂ ਆਪਣੇ ਰਸੋਈ ਦੇ ਵਿੱਚੋਂ ਦੂਜੇ ਹੁੰਦੀਆਂ ਨੇਗੀਆਂ
ਠੀਕ ਹੈ। ਦੂਜੀਆਂ ਮਤਲਬ ਕਿ ਜਿਵੇਂ ਆਪਾਂ ਅੱਜ ਕੱਲ੍ਹ ਚੱਲ ਰਹੇ ਹਾਂ ਮਾਡਰਨ ਚੀਜ਼ਾਂ, ਹਨਾ?
ਚੱਲ ਰਹੇ ਨੇ। ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਤੁਹਾਨੂੰ ਬਣਾਉਣ ਲੱਗੇ ਕੋਈ ਦਿੱਕਤ ਆਈ ਹੋਵੇ ਚ ਨਕਸ਼ੇ ਦਾ ਪੂਰੀਆਂ ਡਾਇਮੈਂਸ਼ਨਾਂ ਵਗੈਰਾ ਸਾਰਾ ਕੁਝ ਉਹਨਾਂ ਨੇ ਕਲੀਅਰ ਕਰਕੇ ਦਿੱਤਾ?
ਹਾਂਜੀ ਹਾਂਜੀ। ਉਹਨਾਂ ਸਾਰਾ ਕੁਝ ਪ੍ਰੋਪਰ ਡਰਾਇੰਗਾਂ ਦਿੱਤੀਆਂ ਸੀ।
ਅੱਛਾ, ਪ੍ਰੋਪਰ ਡਰਾਇੰਗਾਂ ਦਿੱਤੀਆਂ ਸਾਰੀਆਂ, ਜਿਵੇਂ ਕੋਈ ਕਿੰਨੇ ਦੇ ਤੁਸੀਂ ਇਹ ਮਤਲਬ ਤਿੱਖੀ ਪ੍ਰਕਾਰ ਜਾਊਗੀ ਜਾਂ ਜੋ ਵੀ ਅੰਦਰੋਂ ਪਿੱਲਰ ਵਗੈਰਾ ਉਹਨਾਂ ਨੇ ਸਾਰਾ ਕੁਝ ਦਿੱਤਾ A to Z ਕੱਢ ਕੇ।
ਹਾਂਜੀ ਹਾਂਜੀ ਹਾਂਜੀ, ਸਭ ਡਰਾਇੰਗ ਦਿੱਤੀ ਸੀ ਉਹਨਾਂ ਨੇ। ਹਾਂਜੀ ਹਾਂਜੀ।
ਅੱਛਾ, ਨਕਸ਼ਾ ਆਪਣਾ ਕੈਨੇਡਾ ਤੋਂ ਬਣ ਕੇ ਆਇਆ ਸੀਗਾ ਇਹਦਾ ਨਾ।
ਇਹ ਕੈਨੇਡਾ ਤੋਂ ਬਣ ਕੇ ਜੀ।
ਠੀਕ ਹੈ ਜੀ। ਨਹੀਂ, ਮਤਲਬ ਬਹੁਤ ਘੈਂਟ ਲੱਗਿਆ ਤੁਹਾਡਾ ਜਿਹੜਾ ਪ੍ਰੋਜੈਕਟ ਤੁਸੀਂ ਬਣਾਇਆ ਹੈਗਾ।
ਹਾਂਜੀ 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 ਹਾਂਜੀ, ਲਦਾਲ।
ਬਾਕੀ ਤੁਹਾਡਾ ਤਜਰਬਾ ਹੋ ਗਿਆ ਵੀ ਜਿਹੜੇ ਕੈਨੇਡਾ ਵਾਲੇ ਨਕਸ਼ੇ ਨੇ ਮਤਲਬ ਤੁਸੀਂ ਬਣਾ ਰਹੇ ਹੋ ਪੰਜਾਬ ਦੇ ਵਿੱਚ। ਜਿਹੜੀ ਆਪਾਂ ਨੇ ਪਹਿਲਾਂ ਵੀਡੀਓ ਕਰੀ ਸੀ ਉਹਦੇ ਵਿੱਚ ਵੀ ਉਹ ਨਕਸ਼ਾ ਬਾਹਰੋਂ ਬਣ ਕੇ ਆਇਆ ਸੀ, ਮਤਲਬ ਕੈਨੇਡਾ ਤੋਂ ਵੀ ਆਇਆ ਸੀਗਾ, ਇਹ ਵੀ ਕੈਨੇਡਾ ਤੋਂ ਬਣ ਕੇ।
ਹਾਂਜੀ ਹਾਂਜੀ, ਉਹ ਵੀ ਕੈਨੇਡਾ, ਉਹ ਆਨਲਾਈਨ ਕੰਮ ਕਰਵਾਏ ਸੀ ਉਹਨਾਂ ਨੇ, ਇਹ ਇਹਨਾਂ ਨੇ ਉਰੋਂ ਕਢਵਾਈ ਗਏ, ਚਲੋ ਜਿਵੇਂ ਵੀ ਉਧਰੋਂ ਡਰਾਇੰਗ ਭੇਜੀ ਗਏ।
ਅੱਛਾ ਅੱਛਾ, ਇਹ ਪ੍ਰਿੰਟ ਆਊਟ ਕਢਵਾ ਕੇ ਤੁਸੀਂ ਫੇਰ ਕੀਤਾ ਹੈਗਾ ਕੰਮ।
ਹਾਂਜੀ ਹਾਂਜੀ ਹਾਂਜੀ
ਨਹੀਂ, ਬਹੁਤ ਸੋਹਣਾ ਕੰਮ ਹੈ ਮਿਸਤਰੀ, ਤੁਸੀਂ ਬੜਾ ਘੈਂਟ ਕੰਮ ਕਰਦੇ ਹੋ ਤੇ ਜਿੰਨੀ ਮਤਲਬ ਤਾਰੀਫ ਕਰਦੀ ਉਨੀ ਘੱਟ ਹੈ, ਬਹੁਤ ਸੋਹਣਾ ਕੰਮ ਕੀਤਾ ਹੋਇਆ।
ਹਾਂਜੀ ਹਾਂਜੀ। ਧੰਨਵਾਦ ਜੀ, ਧੰਨਵਾਦ।
ਠੀਕ ਹੈ ਬਾਈ ਜੀ, thank you.
Okay.
ਲਓ ਜੀ ਮਿੱਤਰੋ, ਇਹ ਸੀਗੀ ਦੋ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਕੋਠੀ, ਜਿਹਦਾ ਨਕਸ਼ਾ ਹੈਗਾ ਕੈਨੇਡਾ ਦੇ ਵਿੱਚੋਂ ਬਣ ਕੇ ਆਏਗਾ ਤੇ ਬਿਨਾਂ ਕਾਰਪੋਰਚ ਤੋਂ, ਬਿਨਾਂ ਡਰਾਇੰਗ ਰੂਮ ਤੋਂ, ਬਿਨਾਂ ਪੌੜੀਆਂ ਤੋਂ। ਦੇਖੋ ਵੀ ਤੁਸੀਂ ਇਹਦੇ ਵਿੱਚ ਕੁਝ ਵੀ ਨਹੀਂ ਲਾਇਆ ਹੋਇਆ ਹੈਗਾ। ਤੇ ਨਕਸ਼ਾ ਬਾਹਰੋਂ ਇਹਨਾਂ ਦੇ ਰਿਸ਼ਤੇਦਾਰ ਸੀਗੇ, ਉਹ ਬਾਹਰ ਰਹਿੰਦੇ ਆ ਕੈਨੇਡਾ ਦੇ ਵਿੱਚ, ਉਹਨਾਂ ਨੇ ਇਹਦਾ ਨਕਸ਼ਾ ਉੱਥੋਂ ਆਨਲਾਈਨ ਹੀ ਭੇਜਿਆ ਸੀਗਾ। ਬਾਈ ਹੋਰੀ ਕਹਿੰਦੇ ਵੀ ਅਸੀਂ ਪ੍ਰਿੰਟ ਆਊਟ ਕਢਵਾ ਕੇ ਇਹਦਾ ਇੱਥੇ ਸਾਰਾ ਡਾਇਮੈਂਸ਼ਨਾਂ ਵਗੈਰਾ ਜਿੰਨੀਆਂ ਵੀ ਸੀ ਕਲੀਅਰ ਹੁੰਦੀਆਂ ਸੀਗੀਆਂ ਤੇ ਅਸੀਂ ਇੱਥੇ ਬਣਾਈ ਗਏ, ਉਹ ਉੱਥੋਂ ਨਕਸ਼ਾ ਭੇਜੀਗੇ। ਤੇ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਆਪਣੀਆਂ ਇਸ ਤਰ੍ਹਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਵਾਸਤੇ YouTube channel ਨੂੰ ਕਰ ਲਓ ਸਬਸਕ੍ਰਾਈਬ ਤੇ Facebook page ਨੂੰ ਕਰ ਲਓ ਫੋਲੋ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ।